ਸੁਵਿਧਾ ਇਨਕਲੇਵ ਵਾਸੀਆਂ ਨੇ ਲਗਾਇਆ ਸਿਟੀ ਥਾਣੇ ਦੇ ਬਾਹਰ ਧਰਨਾ। ਮਾਮਲਾ ਸੁਵਿਧਾ ਇਨਕਲੇਵ ਦੀ ਕਲੋਨੀ ਦੀ ਸੜਕ ਨੂੰ ਅਤੇ ਕੁਝ ਦਰੱਖਤਾਂ ਨੂੰ ਉਖਾੜਨ ਦਾ। ਅੱਜ ਉਸ ਸਮੇਂ ਮਾਮਲਾ ਤਣਾਅਪੂਰਨ ਹੋ ਗਿਆ, ਜਦ ਸੁਵਿਧਾ ਇਨਕਲੇਵ ਦੇ ਵਾਸੀਆਂ ਨੇ ਗੁਰਦਾਸਪੁਰ ਸਿਟੀ ਥਾਣੇ ਦੇ ਬਾਹਰ ਧਰਨਾ ਲਗਾ ਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਸੁਵਿਧਾ ਇਨਕਲੇਵ ਦੇ ਵਾਸੀਆਂ ਨੇ ਦੱਸਿਆ ਕਿ ਅਸੀਂ ਇਸ ਕਲੋਨੀ ਦੇ ਵਾਸੀ ਹਾਂ ਅਤੇ ਕਲੋਨੀ ਪੁੱਡਾ ਅਪਰੂਵਡ ਹੈ। ਇਹ ਕਲੋਨੀ ਨੌ ਕਨਾਲ ਉੱਨੀ ਮਰਲੇ ਵਿੱਚ ਬਣੀ ਹੋਈ ਹੈ। ਉਹਨਾਂ ਕਿਹਾ ਕਿ ਇਸ ਕਲੋਨੀ ਨਾਲ ਕੁਝ ਹੋਰ ਜਗ੍ਹਾ ਵੀ ਲੱਗਦੀ ਹੈ, ਜੋ ਪੁੱਡਾ ਅਪਰੂਵਡ ਨਹੀਂ ਹੈ। ਉਹਨਾਂ ਕਿਹਾ ਕਿ ਕੁਝ ਵਿਅਕਤੀ ਪੁੱਡਾ ਦੀ ਆੜ ਵਿੱਚ ਉਸ ਜਗ੍ਹਾ ਨੂੰ ਵੇਚਣਾ ਚਾਹੁੰਦੇ ਹਨ, ਸਾਰੀਆਂ ਪੁੱਡਾ ਦੀਆਂ ਸਹੂਲਤਾਂ ਲੈਣਾ ਚਾਹੁੰਦੇ ਹਨ। ਉਹਨਾਂ ਦੋਸ਼ ਲਗਾਇਆ ਕਿ ਜਦੋਂ ਇਹ ਜਗ੍ਹਾ ਬਣੀ ਸੀ, ਉਦੋਂ ਇਹ ਜਗ੍ਹਾ ਉਨਤਾਲੀ ਕਨਾਲ ਉੱਨੀ ਮਰਲੇ ਸੀ। ਜੇਕਰ ਇਹ ਵਿਅਕਤੀ ਉਸ ਜਗ੍ਹਾ ਨੂੰ ਨਾਲ ਮਿਲਾ ਕੇ ਵੇਚਦਾ ਹੈ, ਤਾਂ ਇਸ ਦੀਆਂ ਸੜਕਾਂ ਵੱਡੀਆਂ ਹੋਣੀਆਂ ਚਾਹੀਦੀਆਂ ਹਨ, ਪਰ ਅਜਿਹਾ ਨਹੀਂ ਹੋ ਰਿਹਾ। ਉਹ ਧੱਕੇ ਨਾਲ ਇਸ ਜਗ੍ਹਾ ਨੂੰ ਵਲਣਾ ਚਾਹੁੰਦਾ ਹੈ। ਉਹਨਾਂ ਕਿਹਾ ਕਿ ਇਹ ਇੱਥੇ ਸੜਕਾਂ ਪੁੱਟੀਆਂ ਹਨ ਅਤੇ ਕੁਝ ਪੁਰਾਣੇ ਦਰਖਤ ਸਨ, ਉਹ ਉਹ ਵੀ ਪੁੱਟੇ ਗਏ ਹਨ। ਅੱਜ ਕਰੀਬ ਗਿਆਰਾਂ ਵਜੇ ਦੇ ਕਰੀਬ ਡੇਢ ਸੌ ਦੇ ਕਰੀਬ ਵਿਅਕਤੀਆਂ ਨੇ ਧੱਕੇ ਨਾਲ ਜੇਸੀਬੀ ਆ ਕੇ ਇਸ ਕਲੋਨੀ ਵਿੱਚ ਸੜਕਾਂ ਨੂੰ ਪੁੱਟਣਾ ਸ਼ੁਰੂ ਕਰ ਦਿੱਤਾ ਅਤੇ ਔਰਤਾਂ ਨਾਲ ਵੀ ਅ, ਬਦਤਮੀਜ਼ੀ ਕੀਤੀ ਗਈ। ਕਲੋਨਾ ਕਲੋਨੀ ਦੀ ਬਾਉਂਡਰੀ ਤੋੜ ਦਿੱਤੀ ਗਈ। ਸਾਡੀਆਂ ਲੜਕੀਆਂ ਘਰ ਵਿੱਚ ਇਕੱਲੀਆਂ ਸਨ। ਉਹਨਾਂ ਆਰੋਪ ਲਗਾਇਆ ਕਿ ਉਹਨਾਂ ਨੂੰ ਵੀ ਡਰਾਇਆ ਅਤੇ ਧਮਕਾਇਆ ਗਿਆ। ਉਹਨਾਂ ਕਿਹਾ ਕਿ ਜਿਨ੍ਹਾਂ ਨੇ ਸੜਕਾਂ ਅਤੇ ਦਰਖਤ ਪੁੱਟੇ ਹਨ, ਉਹਨਾਂ ਉੱਪਰ ਪਰਚਾ ਦਰਜ ਕੀਤਾ ਜਾਵੇ। ਉੱਥੇ ਹੀ ਔਰਤਾਂ ਨੇ ਵੀ ਕਾਫੀ ਗਰੀਬ ਗੰਭੀਰ ਆਰੋਪ ਲਗਾਏ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਅਤੇ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ। ਉੱਥੇ ਡੀਐਸਪੀ ਸਿਟੀ ਭਵਿੰਦਰ ਸਿੰਘ ਨੇ ਔਰਤਾਂ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਕਿਹਾ ਕਿ ਪੁਲਿਸ ਆਪਣੀ ਜਿਹੜੀ ਕਾਰਵਾਈ ਆ, ਪੂਰੀ ਇਮਾਨਦਾਰੀ ਨਾਲ ਕਰ ਰਹੀ ਹੈ। ਉਹਨਾਂ ਨੇ ਦੱਸਿਆ ਕਿ ਮੌਕੇ ਤੇ ਜਾ ਕੇ ਜਾਇਜ਼ਾ ਲਿਆ ਗਿਆ ਹੈ ਤੇ ਕਲੋਨੀ ਵਾਸੀਆਂ ਨੂੰ ਭਰੋਸਾ ਦੇ ਕੇ ਧਰਨਾ ਚੁਕਾ ਦਿੱਤਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਸੁਵਿਧਾ ਇਨਕਲੇਵ ਕਲੋਨੀ ਦਾ ਮਾਲਕ ਨਾਲ, ਜਿਸ ਨੇ ਇਸ ਕਲੋਨੀ ਨੂੰ ਕੱਟੀ ਸੀ, ਉਸ ਨਾਲ ਡਿਸਪਿਊਟ ਚੱਲ ਰਿਹਾ ਹੈ, ਜੋ ਮਾਨਯੋਗ ਅਦਾਲਤ ਵਿੱਚ ਵੀ ਮੈਟਰ ਪੈਂਡਿੰਗ ਹੈ। ਉਹਨਾਂ ਦੱਸਿਆ ਕਿ ਕੋਰਟ ਦੇ ਆਦੇਸ਼ਾਂ ਨੂੰ ਦਰਕਿਨਾਰ ਕਰਕੇ ਕੁਝ ਵਿਅਕਤੀਆਂ ਨੇ ਕਲੋਨੀ ਦਾ ਨੁਕਸਾਨ ਕੀਤਾ ਹੈ ਅਤੇ ਸੜਕਾਂ ਨੂੰ ਅਤੇ ਬੂਟਿਆਂ ਨੂੰ ਪੁੱਟਾ ਹੈ ਪੁੱਟਿਆ ਹੈ ਅਤੇ ਔਰਤਾਂ ਨਾਲ ਵੀ ਮਾੜਾ ਵਿਵਹਾਰ ਕੀਤਾ ਹੈ। ਅਸੀਂ ਮੌਕਾ ਦੇਖ ਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ ਅਤੇ ਕਈਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਗੁਰਦਾਸਪੁਰ ਦੇ ਸੁਵਿਧਾ ਇਨਕਲੇਵ ਵਿੱਚ ਕੁਝ ਅਨਸਰਾਂ ਵੱਲੋਂ ਜੇਸੀਬੀ ਨਾਲ ਆ ਕੇ ਕਲੋਨੀ ਦੇ ਵਿੱਚ ਸੜਕਾਂ ਪੁੱਟ ਦਿੱਤੀਆਂ ਗਈਆਂ, ਜਿਸ ਦੇ ਖਿਲਾਫ ਕਲੋਨੀ ਵਾਸੀਆਂ ਨੇ ਅਤੇ ਉੱਥੇ ਰਹਿੰਦੇ ਲੋਕਾਂ ਨੇ ਜਿਹੜਾ ਆ ਪ੍ਰੋਟੈਸਟ ਕਰਦੇ ਹੋਏ ਅੱਜ ਥਾਣਾ ਸਿਟੀ ਗੁਰਦਾਸਪੁਰ ਨੂੰ ਘੇਰਾਬੰਦੀ ਕਰਕੇ ਸੜਕ ਦੇ ਉੱਪਰ ਜਿਹੜਾ ਆ ਜਾਮ ਲਗਾ ਦਿੱਤਾ ਆ ਅਤੇ ਮੰਗ ਕੀਤੀ ਆ ਕਿ ਜਿਨ੍ਹਾਂ ਨੇ ਵੀ ਸੁਵਿਧਾ ਇਨਕਲੇਵ ਦੇ ਵਿੱਚ ਅ, ਸੜਕਾਂ ਨੂੰ ਪੁੱਟਿਆ ਆ, ਲੱਗੇ ਪੇੜਾਂ ਨੂੰ ਪੁੱਟਿਆ ਆ, ਉਹਨਾਂ ਦੀ ਅ, ਬਿਨਾਂ ਮਨ- ਅ, ਜਾਣਕਾਰੀ ਤੋਂ ਜਿਹੜਾ ਇਹ ਅੱਜ ਕੰਮ ਕੀਤਾ, ਉਹਨਾਂ ਉੱਪਰ ਜਿਹੜੀ ਆ ਇਹ ਕਾਰਵਾਈ ਕੀਤੀ ਜਾਏ। ਤੇ ਇਹਦੇ ਖਿਲਾਫ ਅੱਜ ਜਿਹੜਾ ਇੰਨਾ ਕੁ ਮਾਮਲਾ ਭਖ ਗਿਆ ਆ ਕਿ ਗੁਰਦਾਸਪੁਰ ਦੇ ਵਿੱਚ ਅੱਜ ਸੜਕਾਂ ਦੇ ਉੱਪਰ ਸੁਵਿਧਾ ਇਨਕਲੇਵ ਦੇ ਜਿਹੜੇ ਲੋਕ ਆ ਉਹ ਆ ਕੇ ਬੈਠ ਗਏ ਆ। ਤੇ ਅਸੀਂ ਤੁਹਾਨੂੰ ਦਿਖਾ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਥੇ ਨਾਅਰੇਬਾਜ਼ੀ ਜਿਹੜੀ ਹੋ ਰਹੀ ਆ ਉਹ ਉਹ ਦਿਖਾਓ ਕਿੱਦਾਂ ਨਾਅਰੇਬਾਜ਼ੀ ਜਿਹੜੀ ਆ ਉਹ ਕੀਤੀ ਜਾ ਰਹੀ ਆ ਅਤੇ ਨਾਅਰੇਬਾਜ਼ੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਅਸੀਂ ਤੁਹਾਨੂੰ ਇੱਥੇ ਅਸੀਂ ਤੁਹਾਨੂੰ ਇੱਥੇ ਇੱਥੇ ਕੁਝ ਇਨਕਲੇਵ ਦੇ ਵਾਸੀਆਂ ਨਾਲ ਵੀ ਗੱਲਬਾਤ ਕਰਾਵਾਂਗੇ ਅਤੇ ਦੱਸਾਂਗੇ ਕਿ ਉਹਨਾਂ ਦਾ ਕੀ ਮੰਗ ਆ ਅਤੇ ਇਹ ਸਾਰੀ ਘਟਨਾ ਦੇ ਵਿੱਚ ਅ, ਕੀ ਵਾਪਰਿਆ ਤੇ ਉਹਨਾਂ ਦੀ ਕੀ ਮੰਗ ਹਨ। ਹਰੀ ਸਾਹਿਬ, ਅੱਜ ਦਾ ਜਿਹੜਾ ਮਸਲਾ ਆ, ਧਰਨਾ ਕਿਉਂ ਲਾਇਆ ਗਿਆ ਇਹਦੇ ਬਾਹਰ ਅ, ਥਾਣੇ ਦੇ ਬਾਹਰ?
ਅਸੀਂ ਸੁਖਦਾ ਇਨਕਲੇਵ ਦੇ ਸਾਰੇ ਵਾਸੀ ਹਾਂ। ਸੁਖਦਾ ਇਨਕਲੇਵ ਜਿਹੜੀ ਆ ਉਨਤਾਲੀ ਕਨਾਲ ਤੇ ਉੱਨੀ ਮਰਲੇ ਦੇ ਵਿੱਚ ਬਣੀ ਹੋਈ ਕਲੋਨੀ ਹੈ।
ਹਾਂਜੀ।
ਇਹ ਪੁੱਡਾ ਅਪਰੂਵਡ ਕਲੋਨੀ ਹੈ।
ਹਾਂਜੀ।
ਪੁੱਡਾ ਦੇ ਅਪਰੂਵ ਹੋਣ ਦੇ ਨਾਲ ਜਿਹੜੀ ਇਹਨੇ ਪਾਸ ਕਰਾਈ ਸੀ ਕਰਨਲ ਏ ਐਨ ਕੌਸ਼ਲ ਨੇ ਜਗ੍ਹਾ, ਉਹਦੇ ਨਾਲ ਹੀ ਹੋਰ ਜਗ੍ਹਾ ਵੀ ਹੈਗੀ ਹੈ।
ਹਾਂਜੀ। ਹਾਂਜੀ।
ਇਹ ਪੁੱਡਾ ਦੇ ਆੜ ਦੇ ਵਿੱਚ ਆਪਣੀ ਪੀ- ਦੂਜੀ ਜਗ੍ਹਾ ਜਿਹੜੀ ਬਚਦੀ ਡੇਢ ਕਿੱਲਾ ਹੈ, ਉਹਨੂੰ ਵੇਚਣਾ ਚਾਹੁੰਦਾ ਹੈ ਤੇ ਸਾਰੀਆਂ ਪੁੱਡਾ ਦੀਆਂ ਸੜਕਾਂ ਵਰਤਣੀਆਂ ਚਾਹੁੰਦਾ ਹੈ।
ਹਾਂ। ਹਾਂਜੀ। ਹਾਂਜੀ।
ਜਦੋਂ ਇਹ ਕਲੋਨੀ ਬਣੀ ਪੰਜ ਕਿੱਲੇ ਦੇ ਵਿੱਚ ਹੈ, ਸੜਕਾਂ ਪੰਜ ਕਿੱਲੇ ਦੇ ਮੁਤਾਬਕ ਬਣੀਆਂ ਨੇ।
ਹਾਂਜੀ। ਹਾਂਜੀ।
ਇਹ ਜੇ ਉਹ ਜਗ੍ਹਾ ਵਿੱਚ ਰਲਾ ਦੇਗਾ ਤੇ ਫਿਰ ਜਾਂ ਸੜਕਾਂ ਵੱਡੀਆਂ ਕਰੇ।
ਹਾਂ। ਹਾਂ।
ਉੱਥੇ ਪੰਦਰਾਂ ਸਾਲ ਪੁਰਾਣੇ ਦਰਖਤ ਲੱਗੇ ਹੋਏ ਸੀਗੇ, ਜਿਹੜੇ ਕਿ ਅੱਜ ਇਹਨਾਂ ਨੇ ਪੁੱਟ ਦਿੱਤੇ ਨੇ, ਤੋੜ ਦਿੱਤੇ ਨੇ।
ਹਾਂਜੀ। ਹਾਂਜੀ। ਹਾਂਜੀ।
ਉੱਥੇ ਘੱਟ ਤੋਂ ਘੱਟ ਸੌ ਪੰਜਾਹ ਬੰਦਾ ਕਰਨਲ ਕੌਸ਼ਲ ਲੈ ਕੇ ਆਇਆ ਸੀ।
ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਸਾਢੇ ਦਸ ਤੋਂ ਗਿਆਰਾਂ ਵਜੇ ਦੀ ਘਟਨਾ ਹੈਗੀ ਹੈ।
ਹਾਂਜੀ।
ਸੌ ਡੇਢ ਸੌ ਬੰਦਾ ਨਾਲ ਲੈ ਕੇ ਆਇਆ ਦਾ ਸੀ, ਦਾਤਰ ਉਹਨਾਂ ਦੇ ਕੋਲ ਸੀ, ਕਿਰਪਾਨਾਂ ਉਹਨਾਂ ਦੇ ਕੋਲ ਸੀ।
ਹਾਂਜੀ।
ਮੈਂ ਆਪਣੀ ਵਾਈਫ ਦੇ ਨਾਲ, ਇਹਦੇ ਉਲਟ ਕਲੋਨੀ ਨੇ ਇਸਤਗਾਸਾ ਵੀ ਕੀਤਾ ਹੋਇਆ ਹੈ। ਇਹਨੂੰ ਪਤਾ ਸੀਗਾ ਕਿ ਕਲੋਨੀ ਵਾਲੇ ਅੱਜ ਇਸਤਗਾਸੇ 'ਚ ਬਿਜ਼ੀ ਨੇ ਕੋਰਟ ਦੇ ਵਿੱਚ।
ਹਾਂਜੀ। ਹਾਂਜੀ।
ਇਹਨੇ ਇਸ ਕਰਕੇ ਕੰਮ ਕੀਤਾ ਕਿ ਕਲੋਨੀ 'ਚ ਕੋਈ ਹੋਣਾ ਨਹੀਂ ਤੇ ਮੈਂ ਆਪਣਾ ਕੰਮ ਕਰ ਜਾ। ਤੇ ਜਿੰਨੀ ਦੇਰ 'ਚ ਅਸੀਂ ਆਏ, ਉੱਥੇ ਪਹੁੰਚੇ ਕਲੋਨੀ 'ਚ, ਉਨੀ ਦੇਰ ਦੇ ਵਿੱਚ ਇਹਨੇ ਉਹ ਬਾਰਾਂ ਦਰਖਤ ਜਿਹੜੇ ਸੀਗੇ ਉਹ ਪੁੱਟ ਦਿੱਤੇ ਨੇ, ਜਿਹੜੀ ਸੜਕ ਸੀਗੀ ਉਹ ਪੁੱਟ ਦਿੱਤੀ ਹੈ, ਜਿਹੜੀ ਕਲੋਨੀ ਦੀ ਬਾਉਂਡਰੀ ਵਾਲ ਸੀ ਉਹ ਢਾਹ ਦਿੱਤੀ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਅਸੀਂ ਪ੍ਰਸ਼ਾਸਨ ਕੋਲ, ਡੀਸੀ ਸਾਹਿਬ ਕੋਲ ਵੀ ਗਏ ਸੀ, ਐਪਲੀਕੇਸ਼ਨ ਦੇ ਕੇ ਆਏ, ਐਸਐਸਪੀ ਸਾਹਿਬ ਕੋਲ ਗਏ, ਉਹਨਾਂ ਨੂੰ ਐਪਲੀਕੇਸ਼ਨ ਦੇ ਕੇ ਆਏ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਸੀ ਕਿ ਦੋ ਵਜੇ ਤੁਹਾਡੇ ਕੋਲ ਸਾਡੇ ਡੀਐਸਪੀ ਸਾਹਿਬ ਉੱਥੇ ਸਾਈਟ ਤੇ ਆ ਜਾਣਗੇ।
ਹਾਂਜੀ।
ਪਰ ਜਦੋਂ ਦੋ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਕੋਈ ਨਹੀਂ ਆਇਆ ਤੇ ਹਨੇਰਾ ਪੈ ਰਿਹਾ ਸੀਗਾ, ਸਾਨੂੰ ਇਹ ਡਰ ਲੱਗਾ ਕਿ ਕਲੋਨੀ ਦੀ ਹੁਣ ਕੋਈ ਬਾਉਂਡਰੀ ਵਾਲ ਨਹੀਂ ਰਹੀ ਤੇ ਇਹ ਨਾ ਹੋਵੇ ਕਿ
ਸੰਦੀਪ ਅਬਰੋਲ ਹੈ ਜੀ, ਜਨਰਲ ਸੈਕਟਰੀ ਵਪਾਰ ਮੰਡਲ ਆ ਔਰ ਵਾਈਸ ਪ੍ਰੈਜ਼ੀਡੈਂਟ ਸੁਖਦਾ ਸੋਸਾਇਟੀ ਹੈ ਜੀ।
ਹਾਂਜੀ। ਸਰ, ਅੱਜ ਦੇ ਕੀ ਮਸਲਾ ਆ ਤੇ ਕਿਉਂ ਧਰਨਾ ਲਗਾਇਆ ਗਿਆ?
ਅੱਜ ਦਾ ਮਸਲਾ ਇਸ ਕਰਕੇ ਹੈਗਾ ਕਿ ਜੋ ਅਸੀਂ ਉਪੇਕਸ਼ਾ ਰੱਖੀ ਸੀ ਉਹਦੇ ਤੋਂ ਉਲਟ ਹੋਇਆ। ਸਾਡੀ ਪੁੱਡਾ ਅਪਰੂਵਡ ਕਲੋਨੀ ਹੈ ਲਗਭਗ ਪੰਜ ਏਕੜ 'ਚ, ਔਰ ਇਹਦੇ ਉੱਪਰ ਬੜਿਆਂ ਦੀ ਜਿਹੜੀ ਸੀ ਦ੍ਰਿਸ਼ਟੀ ਸੀ ਕਿ ਇਹ ਕਲੋਨੀ ਦੇ ਨਾਲ ਸਾਡਾ ਪਲਾਟ ਹੈਗਾ, ਰਕਬਾ ਇਹਦੇ ਨਾਲ ਮਿਲ ਜਾਏ, ਪਰ ਅਸੀਂ ਵਿਰੋਧ ਕੀਤਾ ਤੇ ਉਹਦੇ ਵਿੱਚ ਭੂ ਮਾਫੀਆ ਜਿਹੜੇ ਐਕਟਿਵ ਨੇ ਗੁਰਦਾਸਪੁਰ 'ਚ ਬਹੁਤ ਜ਼ਿਆਦਾ, ਔਰ ਉਹਨਾਂ ਨੇ ਕੁਝ ਬੰਦੇ ਹਾਇਰ ਕੀਤੇ, ਸੌ ਡੇਢ ਸੌ ਬੰਦਾ ਲਗਭਗ ਕਰਕੇ, ਔਰ ਉਹ ਸਾਰੇ ਬੰਦੇ ਜਿਹੜੇ ਸੀ ਸੁਖਦਾ ਨੂੰ ਤਿੰਨ ਜੇਸੀਬੀ ਲੈ ਕੇ ਆ ਗਏ।
ਹਾਂਜੀ।
ਸਾਡੀਆਂ ਲੇਡੀਜ਼ ਘਰ ਸੀ, ਲੜਕੀਆਂ ਸੀ, ਉਹਨਾਂ ਨੂੰ ਕਿਹਾ ਵੀ ਸਾਡੇ ਆਦਮੀ ਘਰ ਨਹੀਂ ਹੈਗੇ, ਤੁਸੀਂ ਕੀ ਕਰਨੇ ਆ? ਫੋਨ ਕੀਤੇ, ਅਸੀਂ ਗਏ ਤੇ ਉਹਨਾਂ ਨੂੰ ਕਹਿੰਦੇ ਵੀ ਇੱਕ ਇੱਕ ਕੋਠੀ ਦੇ ਬਾਹਰ ਆਪਣਾ ਪੁਲਿਸ ਦਾ ਮੁਲਾਜ਼ਮ ਖੜਾ ਕਰ ਲਓ। ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਰਾਹ ਜਾਂਦੇ ਸੀ ਸਾਡੀਆਂ ਰਿਹਾਇਸ਼ੀ ਕਲੋਨੀਆਂ ਨੂੰ ਉਹ ਪੱਟਤਾ, ਦੀਵਾਰਾਂ ਤੋੜਤੀਆਂ। ਜਦੋਂ ਪੁਲਿਸ ਨੂੰ ਇਨਫਾਰਮ ਕੀਤਾ ਗਿਆ ਤੇ ਪੁਲਿਸ ਨੇ ਚਾਰ ਬੰਦੇ ਭੇਜੇ, ਉਹ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ। ਅੱਜ ਦਾ ਜੋ ਵੀ ਐਪੀਸੋਡ ਹੋਇਆ, ਜੋ ਮੰਦਭਾਗੀ ਘਟਨਾ ਹੋਈ ਹੈ, ਇਹ ਜਿਹੜਾ ਸਿਵਲ ਟੈਰਰਿਜ਼ਮ ਹੈਗਾ, ਔਰ ਇਹਦੇ ਚੋਂ ਦਿਸਦਾ ਕਿ ਇਹਨਾਂ ਲੋਕਾਂ ਨੇ ਅੱਜ ਇਹ ਸੋਚ ਬਣਾ ਲਈ ਹੈ ਕਿ ਜਿੰਨੀਆਂ ਵੀ ਗੈਰ ਮੁਮਕਿਨ ਜਗ੍ਹਾ ਹੈਗੀਆਂ ਉਹਨਾਂ ਨੂੰ ਵਲ ਕੇ ਉਹਨਾਂ ਤੇ ਕਬਜ਼ੇ ਕਰੋ, ਔਰ ਕਬਜ਼ੇ ਕਰਨ ਤੋਂ ਬਾਅਦ ਜਿਹੜਾ ਹੈਗਾ ਲੋਕਾਂ ਨੂੰ ਤੰਗ ਕਰੋ। ਕਰੋੜਾਂ ਰੁਪਇਆਂ ਦੀ ਪ੍ਰਾਪਰਟੀ ਹੜੱਪ ਕਰ ਚੁੱਕੇ ਨੇ। ਸਾਡੀ ਸੁਸਾਇਟੀ ਦੇ ਕੋਲ ਮੰਗ ਹੈ ਕਿ ਜਿਨ੍ਹਾਂ ਨੇ ਅੱਜ ਸੁਧਾਂ ਜੀ ਇੱਕ ਡਾਕਾ ਮਾਰਿਆ, ਉਹਨਾਂ ਦਾ ਪਰਚਾ ਦਰਜ ਕੀਤਾ ਜਾਵੇ।
ਸਰ, ਅੱਜ ਕੀ ਘਟਨਾ ਹੋਈ ਆ?
ਅੱਜ ਘਟਨਾ ਇਹ ਹੋਈ ਹੈ ਕਿ ਅਸੀਂ ਸੁਖਦਾ ਇਨਕਲੇਵ 'ਚ ਰਹਿੰਦੇ ਆ ਜੀ।
ਹਾਂਜੀ।
ਉੱਥੇ ਪੁ- ਉਹ ਜਿਹੜੇ ਉਹ ਕਰਨਲ ਕੌਸ਼ਲ ਆ, ਨਾਲ ਉਹਦੇ ਦੇ ਜਿਹੜੇ ਪ- ਜਿਹਨਾਂ ਨੂੰ ਉਹਨਾਂ ਨੇ ਕਲੋਨੀ ਵੇਚੀ ਆ, ਉਹ ਬੰਦੇ ਲੈ ਕੇ ਘੱਟੋ ਘੱਟ ਤੀਹ ਚਾ ਪੰਜਾਹ ਸੱਠ ਸੱਤਰ ਬੰਦੇ ਹੋਣੇ ਆ, ਨਾਲ ਜੇਸੀਬੀਆਂ ਲੈ ਕੇ ਉੱਥੇ ਆ ਗਏ। ਅਸੀਂ ਘਰ ਵਿੱਚ ਕੋ- ਕੋਈ ਬੰਦਾ ਨਹੀਂ ਸੀ ਉੱਥੇ ਕਲੋਨੀ ਵਿੱਚ, ਸਿਰਫ ਇੱਕ ਲੇਡੀ ਸੀਗੇ।
ਹਾਂਜੀ ਹਾਂਜੀ।
ਉਹਨਾਂ ਨੇ ਉਹ ਆ ਕੇ ਧਮਕੀਆਂ ਦਿੱਤੀਆਂ, ਨਾਲੇ ਉਹਨਾਂ ਨੇ ਵ੍ਰਿਕਸ਼ ਤੋੜਤੇ ਤੇ ਨਾਲੇ ਉੱਥੇ ਸਾਰੇ ਸੜਕਾਂ ਪੁੱਟ ਦਿੱਤੀਆਂ। ਹੁਣ ਇਹ ਪੁੱਛਿਆ ਜਾਏ ਕਿ ਸਰਕਾਰ ਅਹ ਜਦੋਂ ਪੁਲਿਸ ਉੱਥੇ ਆਇਆ, ਪੁਲਿਸ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ।
ਤੁਸੀਂ ਪੁ-
ਪ੍ਰਸ਼ਾਸਨ ਕੀ ਵੇਖ ਰਹੀ, ਕੀ- ਕੀ ਉਹਨਾਂ
ਸਵੇਰੇ ਗਿਆਰਾਂ ਵਜੇ ਨਾਲ ਕਿੰਨੇ ਸੌ ਡੇਢ ਸੌ ਵੱਧ
ਹਜੇ ਤੱਕ
ਤੁਹਾਡਾ ਨਾਮ ਕੀ ਆ?
ਬੰਦੇ ਜੇਸੀਬੀ ਲੈ ਕੇ।
ਤੁਹਾਡਾ ਨਾਮ?
ਮੰਨਤ ਖੋਸਲਾ, ਮੈਂ ਸੁਖਦਾ ਐਨਕਲੇਵ ਦੀ ਨਿਵਾਸੀ ਹਾਂ।
ਕੋਈ ਉਹਨਾਂ ਦੇ ਖਿਲਾਫ ਪਰਚਾ ਦਰਜ ਨਹੀਂ ਹੋਇਆ, ਔਰ ਸਾਡੇ
ਹਾਂਜੀ।
ਠੀਕ ਹੈ, ਅੱਜ ਸਵੇਰੇ ਗਿਆਰਾਂ ਵਜੇ ਦੇ ਕਰੀਬ ਘੱਟੋ ਘੱਟ ਡੇਢ ਦੋ ਸੌ ਲੋਕ ਆਏ ਸਾਡੀ ਕਲੋਨੀ ਦੇ ਵਿੱਚ।
ਕੋਲੋਂ ਸਾਰੇ ਫੁਟੇਜ ਪਏ ਨੇ, ਜੋ ਜੋ ਵੈਪਨਸ ਲੈ ਕੇ ਆਏ ਸੀ, ਜਿਹੜੀਆਂ ਗੱਡੀਆਂ 'ਚ ਆਏ ਸੀ, ਮਗਰ
ਹਾਂ।
ਠੀਕ ਹੈ, ਤਿੰਨ ਜੇਸੀਬੀਆਂ ਆਈਆਂ, ਸਾਡੀ ਸੜਕਾਂ ਤੋੜ ਗਏ।
ਪੁਲਿਸ ਦੀ ਇੰਨੀ ਕੁ ਮੈਂ
ਹੁਣ ਦੱਸੋ ਅਸੀਂ ਘਰ ਕਿੱਥੋਂ ਜਾਣਾ ਹੈ? ਔਰ ਪੁ- ਸਾਡੇ ਪੰਦਰਾਂ ਪੰਦਰਾਂ ਸਾਲ ਪੁਰਾਣੇ ਪੰਦਰਾਂ ਪੇੜ ਤੋੜ ਗਏ।
ਸਾਨੂੰ ਬਹੁਤ ਐਨਜੀਓ ਦੇ ਕੋਆਪਰੇਸ਼ਨ ਮਿਲੀ ਹੈ, ਪਰ ਅਸੀਂ ਪੋਲੀਟੀਕਲ ਇਨਵੋਲਵਮੈਂਟ ਨਹੀਂ ਚਾਹੁੰਦੇ ਕਿਸੇ ਪਾਰਟੀ ਦਾ ਵੀ।
ਵੈਸੇ ਤੇ ਸਰਕਾਰ ਬਹੁਤ ਕਹਿੰਦੀ ਹੈ ਕਿ ਪੇੜ ਲਗਾਓ। ਅੱਜ ਜਦੋਂ ਪੇੜ ਟੁੱਟ ਗਿਆ ਔਰ ਪੁਲਿਸ ਉੱਥੇ ਸੀਗੀ, ਉਦੋਂ ਪੁਲਿਸ ਨੇ ਕੁਝ ਵੀ ਨਹੀਂ ਕਿਹਾ।
ਸਾਨੂੰ ਪਬਲਿਕ ਆਏ, ਅਸੀਂ ਕਿਸੇ ਪਾਰਟੀ ਦੇ ਖਿਲਾਫ ਨਹੀਂ ਆ, ਪਰ ਜੋ ਸਾਡੇ ਨਾਲ ਹੋ ਰਿਹਾ ਇਹ ਸ਼ਰੇਆਮ ਜਿਹੜੀ ਇਹ ਧੱਕਾ ਕਿਸੇ ਨਾਲ ਵੀ ਹੋ ਸਕਦਾ, ਔਰ ਸਾਨੂੰ ਧਮਕੀਆਂ ਵੀ ਮਿਲ ਰਹੀਆਂ ਨੇ, ਔਰ ਇਹ
ਔਰ ਅੱਜ ਜਦੋਂ ਆਪਾਂ ਪਰਚਾ ਦਰਜ ਕਰਵਾਉਣ ਆਏ ਤੇ ਪੁਲਿਸ ਕਹਿ ਰਹੀ ਹੈ ਕਿ ਹੋਇਆ ਕੀ ਹੈ, ਹਜੇ ਵੀ ਨਹੀਂ ਜੇ ਕੁਝ ਹੋਇਆ ਤਾਂ ਕਦੋਂ ਹੋਏਗਾ?
ਕਿੰਨ
ਧਰਨਾ ਜਾਰੀ ਰਹੇਗਾ ਜਦ ਤੱਕ ਪਰਚਾ ਦਰਜ।
ਔਰ ਉਹਨਾਂ ਨੇ ਓਪਨ ਸਾਨੂੰ ਚੈਲੰਜ ਦਿੱਤਾ ਕਿ ਜਿੰਨੇ ਘਰਾਂ ਦੇ ਵਿੱਚ ਧੀਆਂ ਭੈਣਾਂ ਨੇ, ਉਹਨਾਂ ਨੂੰ ਬਚਾ ਲਓ ਔਰ ਸਿਕਿਉਰਿਟੀ ਲੈ ਲਓ। ਸਾਡੀ ਜਾਨ ਨੂੰ ਸਾਡੇ ਘਰ ਦੇ ਵਿੱਚ ਵੀ ਸ- ਸ- ਅਸੀਂ ਜੇ ਸੁਰੱਖਿਅਤ ਨਹੀਂ, ਕਿੱਥੇ ਸੁਰੱਖਿਅਤ ਹੈ?
ਕਿੰਨੇ ਵਜੇ ਦੀ ਘਟਨਾ ਹੈ?
ਗਿਆਰਾਂ ਸਾਢੇ ਗਿਆਰਾਂ ਵਜੇ, ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਇਹ ਸਾਰਾ ਸੀਨ ਹੋਇਆ।
ਉਸ ਤੋਂ ਬਾਅਦ ਪੁਲਿਸ ਪੁਲਿਸ ਨੂੰ ਕਦੋਂ ਸੂਚਿਤ ਕੀਤਾ ਤੁਸੀਂ?
ਹਾਂਜੀ, ਪੁਲਿਸ ਉੱਥੇ ਸੀ।
ਪੁਲਿਸ
ਅੱਜ ਸਵੇਰ ਦੇ ਅਸੀਂ ਇਸੇ ਚੱਕਰ ਦੇ ਵਿੱਚ ਤੇ ਪੁਲਿਸ ਦੇ ਪੁਲਿਸ ਸਟੇਸ਼ਨ ਦੇ ਚੱਕਰ ਕੱਟ ਰਹੇ, ਪੁਲਿਸ ਸਾਡਾ ਪਰਚਾ ਨਹੀਂ ਦਰਜ ਕਰ। ਇਹ ਕਿੱਥੇ ਦਾ ਇਨਸਾਫ ਹੈ?
ਹੁਣ ਤੁਹਾਡੀ ਕੀ ਮੰਗ ਆ?
ਸਾਡੀ ਮੰਗ ਹੈ ਵਾ ਸਾਡੀਆਂ ਸੜਕਾਂ ਬਣਵਾਓ। ਪੰਦਰਾਂ ਸਾਲ ਪੁਰਾਣੇ ਪੇੜ ਜਿਹੜੇ ਟੁੱਟੇ ਹੈ, ਉਹਨਾਂ ਦਾ ਹੁਣ ਕੀ ਸੀਨ ਹੈ? ਹੈ ਇੰਨਾ ਸਾਨੂੰ ਇਨਸਾਫ ਕਦੋਂ ਮਿਲੇਗਾ? ਔਰ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕਰੋ, ਸਾਨੂੰ ਸਿਕਿਉਰਿਟੀ ਦਿਓ। ਅਸੀਂ ਕੀ ਕੀ ਪ੍ਰੂਫ ਹੈ ਕਿ ਅਸੀਂ ਸਿਕਿਉਰ ਹੈ, ਅਸੀਂ ਸੇਫ ਹੈ? ਜੇ ਅਸੀਂ ਸੇਫ ਨਹੀਂ ਤਾਂ ਅਸੀਂ ਕਿੱਥੇ ਸੇਫ? ਆਪਣੇ ਘਰ 'ਚ ਨਹੀਂ ਸੇਫ ਤੇ ਅਸੀਂ ਕਿੱਥੇ ਸੇਫ ਹੈ?
ਹਾਂਜੀ ਸਰ, ਕਲੋਨੀ ਵਾਸੀਆਂ ਨੇ ਥਾਣੇ ਦੇ ਬਾਹਰ ਧਰਨਾ ਲਾਇਆ ਆ, ਕੀ ਕਹਿਣਾ ਹੈ ਤੇ ਕੀ ਮੰਗ ਹੈਗੀ ਇਹਨਾਂ ਦੀ?
ਸਵੇਰੇ ਜਿਹੜੀ ਅ, ਅ, ਸੁਖਦਾ ਇਨਕਲੇਵ ਹੈ ਹਰਦੋਸ਼ਨੀ ਰੋਡ ਤੇ, ਉਸ ਰੋਡ ਤੇ ਇੱਕ ਸੁਖਦਾ ਇਨਕਲੇਵ ਦੇ ਵਿੱਚ ਜਿਹੜਾ ਕਲੋਨੀ ਦਾ ਮਾਲਕ ਹੈ, ਜਿਹਨੇ ਕਲੋਨੀ ਕੱਟੀ ਸੀਗੀ, ਪੁੱਡਾ ਅਪਰੂਵਡ ਕਲੋਨੀ ਹੈ, ਅ, ਕਰਨਲ ਐਨ ਕੇ ਕੌਸ਼ਲ, ਇਹਨੇ ਇਹਨਾਂ ਦਾ ਕੋਈ ਕਲੋਨੀ ਵਾਲਿਆਂ ਨਾਲ ਕੋਈ ਡਿਸਪਿਊਟ ਚੱਲ ਰਿਹਾ, ਜਿਹੜਾ ਕੋਰਟ 'ਚ ਵੀ ਮੈਟਰ ਪੈਂਡਿੰਗ ਹੈ। ਪਰ ਉਹ ਕੋਰਟ ਦੇ ਮੈਟਰ ਨੂੰ ਇਗਨੋਰ ਕਰਦੇ ਹੋਏ ਅੱਜ ਉਹਨੇ ਸਵੇਰੇ ਅ, ਕੋਈ ਸੌ ਡੇਢ ਸੌ ਦੇ ਆਸ-ਪਾਸ, ਜੋ ਇਹਨਾਂ ਨੇ ਦੱਸਿਆ ਕਲੋਨੀ ਵਾਲਿਆਂ ਨੇ, ਬੰਦੇ ਲਿਆ ਕੇ ਤੇ ਉਸ ਕਲੋਨੀ ਦੇ ਅੰਦਰ ਐਂਟਰ ਕਰਕੇ ਉੱਥੇ ਜਿਹੜੀ ਸੜਕ ਸੀਗੀ ਘਰਾਂ ਨੂੰ ਜਾ ਰਹੀ, ਉਹ ਸੜਕ ਦੀ ਸਾਰੀ ਪੁੱਟ ਦਿੱਤੀ ਹੈ, ਦੋ ਦੋ ਢਾਈ ਢਾਈ ਫੁੱਟ ਪੁੱਟ ਕੇ ਜਿਹੜੇ ਉੱਥੇ ਬੂਟੇ ਲੱਗੇ ਸੀ, ਬੂਟੇ ਵੀ ਸਾਰੇ ਡਿਸਟਰੋਏ ਕਰਤੇ ਆ। ਜਿਹੜੀਆਂ ਉੱਥੇ ਲੇਡੀ ਸੀਗੀਆਂ ਘਰ, ਜਿਹੜੀਆਂ ਉਸ ਵੇਲੇ ਲੇਡੀਜ਼ ਅਵੇਲੇਬਲ ਸੀਗੀਆਂ, ਉਹਨਾਂ ਨੂੰ ਗਾਲ ਮੰਦਾ ਵੀ ਕੀਤਾ। ਔਰ ਹੁਣ ਅਸੀਂ ਉਹਦਾ ਮੌਕਾ ਦੇ ਕੇ ਆਏ ਹਾਂ। ਇਹ ਲੋਕਾਂ ਦੀ ਡਿਮਾਂਡ ਸੀ ਕਿ ਉੱਥੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ। ਮੈਂ ਹੁਣੇ ਜਸਟ ਥੋੜ੍ਹੀ ਦੇਰ ਪਹਿਲੇ ਮੌਕਾ ਦੇ ਕੇ ਆਇਆ ਔਰ ਉਹਦਾ ਉਹਨਾਂ ਦੇ ਖਿਲਾਫ, ਕਰਨਲ ਐਨ ਕੇ ਕੌਸ਼ਲ ਔਰ ਉਹਦੇ ਸਾਥੀਆਂ ਦੇ ਖਿਲਾਫ, ਜਿਹੜੇ ਬੰਦੇ ਉੱਥੇ ਆਏ ਸੀ, ਅਸੀਂ ਐਫ ਆਈ ਆਰ ਲੌਂਚ ਕਰਨ ਲੱਗੇ ਹਾਂ ਤੇ ਆਈ ਜਾਏਗੀ, ਇਨਵੈਸਟੀਗੇਸ਼ਨ ਹੋਏਗੀ।
ਠੀਕ ਹੈ ਜੀ। ਉੱਥੇ ਦੂਸਰੇ ਪਾਸੇ ਜਦ ਕਰਨਲ ਐਨ ਕੇ ਕੌਸ਼ਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਕਿਹਾ, ਜ਼ਿਆਦਤੀਆਂ ਤਾਂ ਮੇਰੇ ਨਾਲ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਇਹ ਇਹ ਜਗ੍ਹਾ ਮੈਂ ਦੋ ਸਾਲ ਪਹਿਲਾਂ ਵੇਚ ਦਿੱਤੀ ਸੀ ਅਤੇ ਇਸ ਦਾ ਬਿਆਨਾ ਵੀ ਹੋ ਚੁੱਕਿਆ ਹੈ, ਪਰ ਕੁਝ ਕਲੋਨੀ ਵਾਸੀਆਂ ਉਸ ਜਗ੍ਹਾ ਨੂੰ ਜਿਨ੍ਹਾਂ ਨੇ ਖਰੀਦੀ ਹੈ, ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਜ਼ਬਰਦਸਤੀ ਉਹਨਾਂ ਦਾ ਕੰਮ ਰੋਕ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਐਸੀ ਕੋਈ ਵੀ ਹਰਕਤ ਮੈਂ ਨਹੀਂ ਕੀਤੀ। ਹੁਣ ਜਿਨ੍ਹਾਂ ਲੋਕਾਂ ਨੇ ਉਸ ਜਗ੍ਹਾ ਨੂੰ ਖਰੀਦਿਆ ਹੈ, ਉਹ ਕਿੰਨਾ ਚਿਰ ਬਰਦਾਸ਼ਤ ਕਰਨਗੇ? ਉਹਨਾਂ ਕਿਹਾ ਕਿ ਕੁਝ ਔਰਤਾਂ ਨਾਲ ਕੋਈ ਜ਼ਿਆਦਤੀ ਨਹੀਂ ਕੀਤੀ ਗਈ, ਮੇਰੇ ਉੱਪਰ ਲਗਾਏ ਗਏ ਸਾਰੇ ਆਰੋਪ ਝੂਠੇ ਤੇ ਬੇਬੁਨਿਆਦ ਹਨ। कॉलोनी के वसनीक ने काफ़ी आरोप लगाए हैं और थाने के बाहर धरना भी लगाया और काफ़ी आरोप लगा रहे हैं आपके ऊपर कि डेढ़ सौ के बंदे के करीब कॉलोनी में आके उन्होंने हमारा काफ़ी नुकसान किया है और हमें उनसे खतरा है। आपका क्या कहना है?
देखिए, ना तो कोई उनके साथ ज़्यादती हुई है, ज़्यादती तो मेरे साथ ही होती रही है। वो जगह जो जिसके ऊपर ये कह रहे हैं, वो बहुत पहले, दो साल पहले बिक चुकी थी, मतलब उसका बयाना हो चुका था।
हाँ जी।
इन्होंने दो साल से उस कॉलोनी का काम रोक रखा है।
हाँ जी।
ज़बरदस्ती वहाँ पे दो दीवारें भी बनाने की कोशिश की थी।
हाँ जी।
मैंने कुछ नहीं कहा इनको कि जैसे होगा टाइम से अपने आप सब ठीक हो जाएगा, पर वो मान ही नहीं।
हाँ।
जिन लोगों ने खरीदी है उन लोगों ने पैसे खर्चे हैं, मुझे तो अभी पूरे नहीं भी दिए, पर फिर भी उन्होंने पैसे खर्चे हैं। उनके उनके पैसे का कोई वो मूल्य ही नहीं है कि ये लोग उनको धक्का करते चले जाएंगे। कॉलोनी में उन्होंने अपने घर खरीदे हैं, ज़रूर खरीदे हैं, बनाए हैं।
पर उसका मतलब ये तो नहीं है कि बाकी और कोई कुछ खरीदता है तो उसको वो बिल्कुल ही नजरअंदाज कर देंगे।
नहीं सर, उन्होंने आरोप लगाया कि जो कॉलोनी को जाती जो सड़क है उसको भी उखाड़ा गया है, उनके घर जो रास्ता बंद हो गया और काफ़ी उनको टेंशन में लाया गया है, उनको धमकियां तक दी गई हैं लेडीज़ को।
रास्ता ये गलत बात है, क्योंकि मेरे साथ तो खैर किसी लेडी वेडी की बात ही नहीं हुई, किसी लेडी की बात नहीं हुई मेरे साथ। मैं वहाँ पे अपनी समाधों में बैठा हुआ था और थोड़ी देर के बाद मैं उठ के चला गया। जब इन लोगों का आपस में झगड़ा होना शुरू हुआ, मैं वापस चला आया। और मेरे हिसाब से तो ना जिन लोगों ने सड़क थोड़ी बहुत तोड़ी भी है वो नहीं बनाने को तैयार हैं और ये ये लोग बनने ही नहीं देते हैं। दो बा, दो बारी सब बनती हुई सड़क के बीच में इन्होंने दीवार बनाई थी।
सर।
अपनी कोई बात नहीं बता रहे हैं जो ज्यादती की थी। मैं एक बार इनको रोकने गया था कि सड़क के बीच में दीवार मत बनाओ, तो मुझे भी धक्के मारे थे और मेरे ऊपर रिपोर्ट भी लिखवाई थी। वो भी पुलिस ने पहले इन्वेस्टिगेट की थी, पर जब देखा गया कि कोई गलती नहीं है तो फिर कोई आगे बात नहीं। आरोप लगा रहे हैं, बिल्कुल बेबुनियाद है। ਹਾਲੇ ਤੱਕ ਤਾਂ ਕਾਲੋਨੀ ਵਾਲੇ ਹੀ ਸਾਡੇ ਨਾਲ ਧੱਕਾ ਕਰਦੇ ਪਏ, ਨਾ ਉਹਨਾਂ ਨੂੰ ਜਿਨ੍ਹਾਂ ਦੇ ਉੱਥੇ ਪਲਾਟ ਹੈ ਉਹਨਾਂ ਨੂੰ ਬਣਾਉਣ ਦਿੰਦੇ ਹੈ, ਉਹਨਾਂ ਦੇ ਉੱਤੇ ਕੋਈ ਨਾ ਕੋਈ ਰਿਪੋਰਟ ਲਿਖਾ ਕੇ ਤੇ ਉਹਨਾਂ ਦਾ ਕੰਮ ਰੋਕਦੇ ਪਏ। ਉਹਨਾਂ ਨੇ ਜਿਨ੍ਹਾਂ ਨੇ ਖਰੀਦੀ ਵੀ ਹੈ, ਉਹਨਾਂ ਨੇ ਸਾਰੀ ਚੀਜ਼ ਦੀ ਸੈਂਕਸ਼ਨ ਲੈ ਕੇ ਪੈਸੇ ਜਮ੍ਹਾਂ ਕਰਾ ਕੇ ਕੀਤੇ।